ਇਹ ਤਸਵੀਰਾਂ ਹਨ ਮਾਝਾ ਤੇ ਮਾਲਵਾ ਨੂੰ ਜੋੜਨ ਵਾਲੇ Shri Anandpur Sahib ਦੇ ਨਾਲ ਲੱਗਦੇ ਪੁਲ ਦੀਆਂ, ਜਿਨ੍ਹਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਪੁਲ ਦੀ ਹਾਲਤ ਕਿੰਨੀ ਖਸਤਾ ਹੋ ਚੁੱਕੀ ਹੈ। ਥਾਂ-ਥਾਂ ਵੱਡੇ ਵੱਡੇ ਟੋਏ ਪਏ ਹੋਏ ਹਨ। ਪੁਲ ਹੇਠਾਂ ਲੱਗੇ ਖੰਭਿਆਂ 'ਚ ਵੀ ਤਰੇੜਾਂ ਪੈ ਚੁੱਕੀਆਂ ਹਨ। ਇਸ ਪੁਲ ਦੀ ਹਾਲਤ ਨੂੰ ਵੇਖ ਕੇ ਲੋਕ ਵੀ ਹੁਣ ਇਸ ਪੁਲ ਤੇ ਲੰਘਣ ਤੋਂ ਕਤਰਾਉਣ ਲੱਗੇ ਹਨ। ਲੋਕਾਂ 'ਚ ਕਿਸੇ ਵੀ ਸਮੇਂ ਇਸ ਪੁਲ ਦੇ ਟੁੱਟਣ ਤੇ ਕੋਈ ਵੱਡਾ ਹਾਦਸਾ ਹੋਣ ਦਾ ਡਰ ਬਣਿਆ ਰਹਿੰਦਾ ਹੈ। ਉੱਥੇ ਇਸ ਪੁਲ ਦੀ ਖਸਤਾ ਹਾਲਤ ਦਾ ਇੱਕ ਕਾਰਨ ਸਤਲੁਜ ਦਰਿਆ ਦੇ ਆਸ-ਪਾਸ ਸੈਂਕੜਿਆਂ ਦੇ ਹਿਸਾਬ ਨਾਲ ਕ੍ਰੈਸ਼ਰ ਲੱਗੇ ਹੋਣਾ ਵੀ ਹੈ, ਜਿਸ ਕਾਰਨ ਇੱਥੇ ਨਾਜਾਇਜ਼ ਮਾਈਨਿੰਗ ਹੁੰਦੀ ਰਹਿੰਦੀ ਹੈ ਤੇ ਦੂਜਾ ਇਸ ਪੁਲ ਦੇ ਉੱਪਰੋਂ ਸੈਂਕੜਿਆਂ ਦੇ ਹਿਸਾਬ ਨਾਲ ਓਵਰਲੋਡ ਗੱਡੀਆਂ, ਜਿਨ੍ਹਾਂ 'ਚ ਬਜਰੀ ਰੇਤਾ ਭਰਿਆ ਹੁੰਦਾ ਹੈ, ਟਰੱਕ ਟਿੱਪਰ ਲੰਘਦੇ ਰਹਿੰਦੇ ਹਨ, ਜੋ ਇਸ ਪੁਲ ਦੇ ਟੁੱਟਣ ਦਾ ਮੁੱਖ ਕਾਰਨ ਹੈ।
ਬਹੁਤ ਜੀ ਜ਼ਿਆਦਾ ਖਸਤਾ ਹਾਲਤ ਆ। ਕੁਝ ਇਹਨਾਂ ਦੀ ਮਨਿਆਦ ਵੀ ਲੰਘ ਚੁੱਕੀ ਆ ਤੇ ਜਦੋਂ ਰੋਡ ਤੋਂ ਗੱਡੀਆਂ ਲੰਘਦੀਆਂ ਆ, ਕੁਛ ਕੋਈ ਨਾ ਕੋਈ ਨੁਕਸਾਨ ਆਏ ਗੇੜੇ ਦਾ ਕੱਢਿਆ ਹੁੰਦਾ, ਜਾਂ ਪਟਾ ਤੋੜ ਲੈਂਦੀ ਆ ਚੱਕ ਕੇ, ਜਾਂ ਕੋਈ ਐਕਸਲ ਜਾਂ ਸ਼ਾਫਟ ਡਿੱਗ ਜਾਂਦੀ ਆ। ਬਹੁਤ ਜ਼ਿਆਦਾ ਬੁਰਾ ਹਾਲ ਹੈ ਇਹਨਾਂ ਰੋਡ ਦਾ। ਮੰਗ ਇਹ ਕਰਦੇ ਆ ਵੀ ਸਰਕਾਰ ਨੂੰ, ਇਹ ਜਦੋਂ ਵੀ ਇਹ ਬਣਾਉਂਦੇ ਆ ਕੋਈ ਨਾ ਕੋਈ ਇਹ ਆਪਣਾ ਕੋਈ ਚੰਗਾ ਮਟੀਰੀਅਲ ਨਹੀਂ ਪਾਉਂਦੇ, ਬਸ ਆਹ ਪੈਂਚਰ ਜੇ ਲਾ ਕੇ ਰੱਖ ਦਿੰਦੇ ਆ। ਇਹਨਾਂ ਨੂੰ ਇਹ ਆ ਵੀ ਵਧੀਆ ਤਰੀਕੇ ਨਾਲ ਇਹਦੀ ਰਿਪੇਅਰ ਕੀਤੀ ਜਾਵੇ ਤੇ ਵਧੀਆ ਤਰੀਕੇ ਨਾਲ ਇਹਦਾ ਜੋ ਵੀ ਹੈਗਾ ਆ।
ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ, ਕਿੰਨੇ ਟੋਏ ਟਿੱਬੇ ਹੈ, ਡਿਸਕ ਦੀ ਪ੍ਰੋਬਲਮ ਹੁੰਦੀ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਕੋਈ ਨਾਲ ਨਹੀਂ ਵੀ ਹੁੰਦਾ ਤਦ ਵੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ ਸਾਨੂੰ। ਪ੍ਰੈਗਨੈਂਟ ਲੇਡੀਜ਼ ਤਾਂ ਕਾਫੀ ਜ਼ਿਆਦਾ ਹੈ। ਵੈਸੇ ਨਹੀਂ ਹੁੰਦਾ, ਬਹੁਤ ਵੱਡੇ ਵੱਡੇ ਟੋਏ ਪਏ, ਜਿੱਦਾਂ ਬਾਰਿਸ਼ ਹੋਣ ਤੋਂ ਬਾਅਦ ਤਾਂ ਪਤਾ ਵੀ ਨਹੀਂ ਚੱਲਦਾ ਟੋਏ ਕਿੱਥੇ ਹੈ, ਕਿੱਥੇ ਨਹੀਂ ਹੈ। ਹਾਂਜੀ, ਡਿੱਗ ਸਕਦਾ ਇਹ, ਕਿਉਂਕਿ ਇਹਦੇ ਸਰੀਏ ਵੀ ਬਿਲਕੁਲ ਦਿਖਦੇ ਆ ਸਾਰੇ ਚਾਰ ਚੁਫੇਰੇ ਜਿੱਥੋਂ ਟੁੱਟਿਆ ਹੋਇਆ ਇਹ। ਸਰ, ਇਸ ਤੇ ਇਹ ਮੰਗ ਕਰਦੇ ਵੀ ਇਹ ਪੁਲ ਬਣਨਾ ਚਾਹੀਦਾ, ਕਿਉਂਕਿ ਬਹੁਤ ਜ਼ਿਆਦਾ ਇੱਧਰ ਨੂੰ ਆਵਾਜਾਈ ਵੀ ਹੈਗੀ ਹੈ।
ਉੱਥੇ ਜਦੋਂ ਇਸ ਨੂੰ ਲੈ ਕੇ ਪੀਡਬਲਯੂਡੀ ਐਕਸੀਅਨ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਖਤਰੇ ਦੀ ਕੋਈ ਗੱਲ ਨਹੀਂ ਹੈ ਤੇ ਇਸ ਦਾ ਪੈਸਾ ਬਣਾ ਕੇ ਭੇਜਿਆ ਹੋਇਆ ਹੈ, ਪੈਸਾ ਆਉਣ ਤੇ ਪੁਲ ਦੀ ਮੁਰੰਮਤ ਕਰ ਲਈ ਜਾਏਗੀ।
ਦੇਖੋ, ਪੁਲ ਦੇ ਥੱਲੇ ਜਿਹੜੀ ਮਾਈਨਿੰਗ ਹੋਈ ਹੈ, ਜਿਹਦੇ ਨਾਲ ਥੋੜ੍ਹੀ ਇਰੋਜਨ ਹੋਈ ਹੈ ਫਾਊਂਡੇਸ਼ਨਸ ਦੀ, ਲੇਕਿਨ ਹਾਲ ਦੀ ਘੜੀ ਉਹਦੇ ਵਿੱਚ ਕੋਈ ਇੱਦਾਂ ਥ੍ਰੈਟ ਵਾਲੀ ਗੱਲ ਨਹੀਂ ਹੈ ਕਿ ਹਾਂ ਵੀ ਇਮੀਡੀਏਟਲੀ ਉਹਨੂੰ ਕੋਈ ਡੈਮੇਜ ਹੋਏਗਾ ਪੁਲ ਨੂੰ। It will take time, ਲੇਕਿਨ ਉਸ ਤੋਂ ਪਹਿਲਾਂ ਹੀ ਅਸੀਂ ਇਹਦੀ ਰਿਪੇਅਰ ਪੂਰ ਕਰਾਉਣ ਲਈ ਅਸੀਂ ਭੇਜਿਆ ਹੋਇਆ ਕੇਸ ਸਰਕਾਰ ਨੂੰ। ਦੇਖੋ, ਉਹ ਰਿਪੋਰਟ ਅਸੀਂ ਭੇਜੀ ਸੀ ਕਾਫੀ ਦੇਰ ਪਹਿਲਾਂ ਦੀ ਗਈ ਹੋਈ ਹੈ। ਉਹ ਹਰ ਸਾਲ ਅਸੀਂ ਅਸੀਂ ਉਹਨੂੰ ਪਰਸਿਊ ਵੀ ਕਰਦੇ ਹਾਂ। ਉਹਦੇ ਵਿੱਚ ਇਹ ਹੈ ਕਿ ਹਾਂ ਵੀ ਜਿਹੜੀ ਫਾਊਂਡੇਸ਼ਨ ਹੈ, ਉਹਨੂੰ ਐਕਸਟਰਾ ਸਟਰੈਂਥਨਿੰਗ ਦੀ ਲੋੜ ਹੈ। ਜਿੱਥੋਂ ਜਿੱਥੋਂ ਖੁਰ ਗਏ ਹੈ, ਉਹਨੂੰ ਐਕਸਟਰਾ ਸਟਰੈਂਥਨਿੰਗ ਅਸੀਂ ਕਰਾਂਗੇ, ਪਾਈਲਾਂ ਪੂਈਲਾਂ ਲਾ ਕੇ ਉਹਦੀ ਕੰਕਰੀਟਿੰਗ ਕਰਾਂਗੇ ਆਲੇ ਦੁਆਲੇ, ਅਤੇ ਉਹ ਅਸੀਂ ਕਰ ਦਾਂਗੇ, ਲੇਕਿਨ ਇਮੀਡੀਏਟਲੀ ਕੋਈ ਥ੍ਰੈਟ ਨਹੀਂ ਹੈ।
ਦੱਸ ਦਈਏ ਕਿ ਮਾਝਾ ਤੇ ਮਾਲਵਾ ਨੂੰ ਜੋੜਨ ਵਾਲਾ ਇਹ ਇੱਕਮਾਤਰ ਇੱਕ ਕਿਲੋਮੀਟਰ ਲੰਬਾ ਪੁਲ ਹੈ ਤੇ ਇਸੇ ਪੁਲ ਤੋਂ ਹੀ ਅੰਮ੍ਰਿਤਸਰ, ਜਲੰਧਰ, ਕਪੂਰਥਲਾ ਆਦਿ ਤੋਂ ਸ਼ਰਧਾਲੂ ਮਾਤਾ ਨੈਣਾ ਦੇਵੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਹੋਰਨਾਂ ਧਾਰਮਿਕ ਸਥਾਨਾਂ ਨੂੰ ਜਾਂਦੇ ਹਨ। ਪਰ ਜੇਕਰ ਇਸ ਪੁਲ ਨੂੰ ਕੋਈ ਨੁਕਸਾਨ ਪਹੁੰਚਦਾ ਹੈ ਤੇ ਕਿਸੇ ਵੀ ਸਮੇਂ ਮਾਝਾ ਦਾ ਮਾਲਵਾ ਨਾਲ ਸੰਪਰਕ ਟੁੱਟ ਸਕਦਾ ਹੈ ਤੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। Bureau report, Jagbani T V, Chandigarh.